ਕੱਲ ਸਾਡੇ ਭਟੂਰੇ ਬਹੁਤ ਵਧੀਆ ਬਣੇ, ਕਾਮਯਾਬ ਹੋ ਗਏ ਭਟੂਰਿਆਂ ਦੇ ਵਿੱਚ। ਅੱਜ ਕੀ ਬਣਾਉਣਾ? ਸਮੋਸੇ ਲਿਆਵਾਂਗੇ ਫਿਰ ਅੱਜ ਜੀਤ ਕੋ।
ਇੱਧਰ ਕੱਟ ਕੇ ਰੱਖ ਦਿੱਤੀਆਂ ਆ ਫਲੀਆਂ, ਇੱਧਰ ਗਾਜਰਾਂ ਮੈਂ ਕੱਟ ਕੇ ਧੋ ਕੇ ਰੱਖ ਦਿੱਤੀਆਂ ਫਲੀਆਂ। ਅੱਜ ਬਣਾਉਂਗੀ ਫਰਾਈਡ ਰਾਈਸ, ਕਿਉਂਕਿ ਇਹਨਾਂ ਦੇ ਵਿੱਚ ਦੋ ਹੀ ਚੀਜ਼ਾਂ ਪੈਂਦੀਆਂ ਆ।
ਇੱਧਰ ਦਾਦੀ ਕੱਟਦੇ ਪਏ ਆ ਖਰਬੂਜਾ।
ਵਾਹਿਗੁਰੂ, ਓਏ ਵਾਹਿਗੁਰੂ, ਇਹ ਸਾਰੀਆਂ ਧੋ ਸ਼ੂਗਰ ਕੱਢ ਦਿੱਤੀ, ਨਹੀਂ ਤਾਂ ਮੈਂ ਡੰਡੇ ਮਾਰ ਮਾਰ ਕੱਢਣੀ ਸੀ। ਇਹ ਮਸਾਲੇ ਖਾਈ ਆ, ਕੋਈ ਗੱਲ ਨਹੀਂ ਸੀ, ਕੋਈ ਨਾ ਕੋਈ ਬਾਤ ਨਹੀਂ।
ਓਏ, ਇੱਕ ਹੀ ਮਸਾਲਾ, ਇੱਕ ਹੀ ਪੈਕਟ ਪਾਉਣਾ ਬਸ?
ਪਹਿਲਾਂ ਦੇਖ ਲੈਂਦੇ ਆ ਨਾ ਇਹਦਾ ਇੱਕ ਇੱਕ ਦਾ ਟੇਸਟ ਕਿੱਦਾਂ ਦਾ ਹੈ, ਫਿਰ ਤੇਜ਼ ਨਾ ਨਾ ਹੋ ਜਾਵੇ, ਹਾਫ ਪਾ ਲਾਂਗੇ।
ਠੀਕ ਆ।
ਪੈਕਟ।
ਕਹਿੰਦੀ ਜੇ ਸਾਰੇ ਬਲੌਗਰ ਮਰ ਕੇ ਉੱਪਰ ਪਹੁੰਚ ਜਾਣ ਰੱਬ ਕੋ।
ਹਾਂਜੀ, ਮੈਂ ਬਠਿੰਡੇ ਤੋਂ, ਮੈਂ ਜਲੰਧਰ ਤੋਂ, ਬਾਬੇ ਮਾਰ ਮਾਰ ਕੋੜੇ।
ਸਾਰੇ ਬਲੌਗਰਾਂ ਦੇ ਇਹ ਤੇਰੇ ਦਿਮਾਗ 'ਚ ਕਿੱਥੋਂ ਆ ਗਿਆ ਬੈਠੇ ਬੈਠੇ? ਤੇ ਧਰਮਰਾਜ ਨੇ ਜਾ ਕੇ ਕਹਿਣਾ, ਆਪਣੇ ਝੋਟੇ ਤੇ ਬਹਿ ਕੇ ਮੈਨੂੰ ਇੱਕ ਟੇਕ ਕੱਢ ਲੈਣ ਦੇ।
ਧਰਮਰਾਜ ਨੇ ਕਹਿਣਾ, ਤੈਨੂੰ ਤਾਂ ਮਿਲੀਅਨ 'ਚ ਮੈਂ ਭੇਜਦਾ।
ਚਲੋ, ਜਿੱਡਾ ਵੀ ਬਣਿਆ ਓਡਾ ਕੀ ਆਪਾਂ ਕਰੋ ਐਂਡ। ਲਓ ਜੀ, ਨਾਸ਼ਤੇ ਦੇ ਨਾਲ ਲੈ ਕੇ ਆ ਗਏ ਆ ਤੁਹਾਡੇ ਲਈ ਫਿਰ ਇੱਕ ਨਵਾਂ ਤੇ ਵਧੀਆ ਬਲੌਗ। ਕੋਸ਼ਿਸ਼ ਕਰਦੇ ਆ ਘਰ ਦੇ ਵਿੱਚ ਰਹਿ ਕੇ ਵਧੀਆ ਬਣਾਉਣ ਦੀ, ਕਿਉਂਕਿ ਬਾਹਰ ਤਾਂ ਜਾ ਨਹੀਂ ਹੁੰਦਾ, ਗਰਮੀ ਬਹੁਤ ਆ। ਚਲੋ ਕਰੋ ਸ਼ੁਰੂ।
ਚਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਫਿਰ ਇੱਕ ਨਵੇਂ ਵਲੌਗ ਦੀ ਸ਼ੁਰੂਆਤ।
ਨਾਸ਼ਤੇ ਤੋਂ ਹਮੇਸ਼ਾ ਦੀ ਤਰ੍ਹਾਂ। ਕੱਲ ਸਾਡੇ ਭਟੂਰੇ ਬਹੁਤ ਵਧੀਆ ਬਣੇ, ਕਾਮਯਾਬ ਹੋ ਗਏ ਭਟੂਰਿਆਂ ਦੇ ਵਿੱਚ।
ਹੋਰ ਕੀ ਆਹ।
ਹਾਂ, ਬਲੌਗ ਵੀ ਵਧੀਆ ਬਣਿਆ ਆਪਣਾ, ਮੈਂ ਅੱਜ ਅਪਲੋਡ ਕਰ ਗਿਆ ਆ ਸਾਰਾ, ਦੇਖ ਕੇ ਤੇ ਬਹੁਤ ਸੋਹਣਾ ਲੱਗਾ। ਚਲੋ ਠੀਕ ਆ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ ਮਾਰਨਿੰਗ ਦਾ, ਫਿਰ ਅੱਜ ਦਾ ਦੇਖਦੇ ਆ ਕੀ ਹਿਸਾਬ ਕਿਤਾਬ ਤੇ ਕੀ ਪ੍ਰੋਗਰਾਮ। ਹਾਂਜੀ, ਲਓ ਜੀ, ਟਾਈਮ ਹੋ ਗਿਆ 11 ਤੇ ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ। ਤੇ ਹਾਂਜੀ, ਅੱਜ ਕੀ ਬਣਾਉਣਾ?
ਅੱਜ ਉਹ ਕਹਿੰਦੀ ਫਰਾਈਡ ਰਾਈਸ ਬਣਾਓ।
Fried rice. ਤੇ ਮੈਨੂੰ ਇਹ ਦੱਸੋ, ਛੋਲੇ ਪਏ ਆ?
ਹਾਂ।
ਕਿੰਨੇ ਕ ਪਏ ਆ?
ਵਾਹਵਾ ਪਏ ਆ।
ਸਮੋਸੇ ਲਿਆਵਾਂਗੇ ਫਿਰ ਅੱਜ ਜੀਤ ਕੋ, ਤੇ ਛੋਲਿਆਂ ਨਾਲ ਸਮੋਸੇ ਦੁਪਹਿਰੇ ਖਾਵਾਂਗੇ। ਠੀਕ ਆ ਜੀ, ਜਿਹਨੇ ਰੋਟੀ ਖਾਣੀ ਰੋਟੀ ਖਾ ਲਵੇ।
ਫਰਾਈਡ ਰਾਈਸ ਬਣਾਉਣੇ ਆ।
ਉਹ ਥੋੜੇ ਜਿਹੇ, ਥੋੜੇ ਬਣਾਈਂ, ਜ਼ਿਆਦਾ ਨਾ ਬਣਾਈਂ, ਉਹਦੇ ਜੋਗੇ ਬਣਾਈਂ ਜਾਂ ਥੋੜੇ ਬਹੁਤੇ ਰਾਤ ਜੋਗੇ ਹੋ ਰਹਿ ਜਾਣਗੇ। ਤੇ
ਅੱਜ ਸਫਾਈਆਂ ਕੀਤੀਆਂ ਨਹੀਂ ਹੈਗੀਆਂ, ਕਿਉਂਕਿ ਅੱਜ ਆਂਟੀ ਕੱਲ ਆ ਗਈ ਸੀ ਆਂਟੀ।
ਸਫਾਈਆਂ ਕੀਤੀਆਂ ਨਹੀਂ ਹੈਗੀਆਂ, ਪਰ ਲੱਗਦਾ ਇਦਾਂ ਆ ਜਿੱਦਾਂ ਐਨ ਫਰਸ਼ਾਂ ਚਮਕਦੀਆਂ, ਸਫਾਈਆਂ ਹੋਈਆਂ ਹੋਈਆਂ ਆ।
ਆਂਟੀ ਕਹਿੰਦੀ ਮੈਂ ਆ ਹੀ ਜਾਣਾ ਸੀਗਾ, ਕੱਲ ਆਈ ਦੁਪਹਿਰੇ 12 ਵਜੇ ਨਾਲ। ਮੈਂ ਕਿਹਾ ਅੱਜ ਤਾਂ ਕਰ ਲਈ, ਕਹਿੰਦੀ ਕੱਲ ਆਉਂਗੀ, ਹੁਣ ਆਪ ਨਾ ਕਰਿਓ।
ਚਲੋ, ਤੇ ਦੁਪਹਿਰੇ ਫਿਰ ਮੈਂ ਸਮੋਸੇ ਲੈ ਕੇ ਆਉਂਗਾ, ਸਮੋਸੇ ਖਾਵਾਂਗੇ ਛੋਲਿਆਂ ਦੇ ਨਾਲ। ਤੇ ਚਲੋ ਠੀਕ ਆ ਜੀ, ਮੈਂ ਜਾਣਾ ਦੁਕਾਨੇ ਹੁਣ, ਮਿਲਦੇ। ਸਬਜ਼ੀ ਲਿਆਉਣੀ?
ਲਿਆਉਣੀ ਆ।
ਚੱਲ ਫਿਰ ਆ ਚੱਲੀਏ।
ਤੇ ਉਹ ਆਪਣੇ ਗਾਜਰਾਂ।
ਚਲ ਆ ਫੇਰ ਚੱਲੀਏ ਪਹਿਲਾਂ। ਚਲੋ ਆਏ ਜੀ, ਸਬਜ਼ੀ ਭਾਜੀ ਲੈ ਕੇ, ਤੇ ਦੁਪਹਿਰ ਨੂੰ ਛੋਲਿਆਂ ਨਾਲ ਕਰਾਂਗੇ ਜੀ।
ਪਹਿਲੇ ਟੋਕਰੀ ਰੱਖ ਆਈਓ।
ਟੋਕਰੀ ਮੈਂ ਰੱਖ ਆਨਾ, ਪਹਿਲਾਂ ਟੋਕਰੀ ਰੱਖ ਆਨਾ, ਤੇ ਤੁਸੀਂ ਚਲੋ ਉੱਠੋ ਫਿਰ, ਤਿਆਰ ਹੋਵੋ ਤੇ ਮੈਂ ਟੋਕਰੀ ਰੱਖ ਕੇ ਆਇਆ।
ਹਾਂਜੀ, ਟਾਈਮ ਹੋ ਗਿਆ ਆ ਇੱਧਰ 12:45 ਤੇ ਇੱਧਰ ਆਂਟੀ ਸਾਡੇ ਕਰ ਗਏ ਸਫਾਈਆਂ, ਕਿਉਂਕਿ ਸਫਾਈਆਂ ਤਾਂ ਵਧੀਆ ਹੋਣੀਆਂ ਸੀ, ਕਿਉਂਕਿ ਅਸੀਂ ਪਹਿਲਾਂ 2 ਦਿਨ ਦੀਆਂ ਸਫਾਈਆਂ ਵਧੀਆ ਕੀਤੀਆਂ ਹੋਈਆਂ ਸੀ, 2-3 ਦਿਨ ਦੀਆਂ।
ਲਓ ਜੀ, ਇੱਧਰ ਲੈ ਕੇ ਆਈ ਸੀਗੀ ਮੈਂ ਟਮਾਟਰ। ਹੋਰ ਵੀ ਸਬਜ਼ੀਆਂ ਲੈ ਸੀ, ਤੁਹਾਨੂੰ ਦਿਖਾਲਦੇ ਆ ਕਿ ਅੱਜ ਅਸੀਂ ਕੀ ਬਣਾਉਣ ਲੱਗੇ ਆ। ਤੇ ਇੱਧਰ ਕੱਟ ਕੇ ਰੱਖ ਦਿੱਤੀਆਂ ਆ ਫਲੀਆਂ ਤੇ ਇੱਧਰ ਗਾਜਰਾਂ ਮੈਂ ਕੱਟ ਕੇ ਧੋ ਕੇ ਰੱਖ ਦਿੱਤੀਆਂ ਸੀ। ਫਲੀਆਂ ਤਾਂ ਧੋ ਕੇ ਹੀ ਕੱਟੀਆਂ ਸੀਗੀਆਂ, ਉਹ ਡਿੱਗੀ ਨਾ ਜਾਵੇ। ਤੇ ਇੱਧਰ ਪਾ ਦਿੱਤੇ ਸੀ ਮੈਂ ਚਾਵਲ ਭਿੱਜਣੇ। ਅੱਜ ਬਣਾਉਂਗੀ ਫਰਾਈਡ ਰਾਈਸ, ਕਿਉਂਕਿ ਇਹਨਾਂ ਦੇ ਵਿੱਚ ਦੋ ਹੀ ਚੀਜ਼ਾਂ ਪੈਂਦੀਆਂ ਆ, ਇੱਕ ਫਲੀਆਂ ਤੇ ਇੱਕ ਗਾਜਰਾਂ। ਠੀਕ ਆ ਜੀ, ਸਫਾਈਆਂ ਸਫੂਈਆਂ ਕਰਕੇ ਹੋ ਗਏ ਆ ਵਿਹਲੇ ਤੇ ਇੱਧਰ ਬੈਠੇ ਆ ਮੰਮੀ ਤੇ ਇੱਧਰ ਮੈਡਮ ਜੀ ਬੈਠੇ ਆ। ਠੀਕ ਆ ਜੀ, ਅਸੀਂ ਦੇਖਦੇ ਪਏ ਸੀਗੇ ਬਲੌਗ ਤੇ ਹੁਣ ਮੈਂ ਚੱਲੀ ਆ ਕਿਚਨ ਦੇ ਵਿੱਚ। ਠੀਕ ਆ, ਹਾਂ ਮੰਮੀ? ਤੇ ਮੈਂ ਜਾਨੀ ਆ, ਜਾ ਕੇ ਰੱਖਦੀ ਆ ਚਾਵਲ ਤੇ ਬਣਾ ਲਈਏ ਫਿਰ, ਹੋਰ ਕੁਝ ਬਣਾਉਣਾ ਨਹੀਂ। ਪਲਕ ਨੇ ਕਹਿ ਕੇ ਗਈ ਆ ਚਾਵਲਾਂ ਦਾ, ਉਹਲੇ ਚਾਵਲ ਬਣਾ ਦੇਣੇ ਤੇ ਸਾਡੇ ਲਈ ਛੋਲਿਆਂ ਦੀ ਸਬਜ਼ੀ ਪਈ ਆ, ਆਪਾਂ ਲਿਆਣੇ ਸਮੋਸੇ ਦੁਪਹਿਰੇ। ਠੀਕ ਆ, ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਤੇ ਕਰ ਲਈਏ ਫਿਰ ਕਿਚਨ ਦੇ ਵਿੱਚ ਜਾ ਕੇ ਕੰਮ। ਤੇ ਪਹਿਲਾਂ ਤਾਂ ਰੱਖੀਏ ਚਾਵਲ ਉਬਲਣੇ, ਕਿਉਂਕਿ ਪਹਿਲਾਂ ਇਹਨਾਂ ਨੂੰ ਬੋਇਲ ਕਰਨਾ ਆ, ਹਾਫ ਬੋਇਲ ਕਰਕੇ ਉਸ ਤੋਂ ਬਾਅਦ ਇਹਨਾਂ ਨੂੰ ਲਾਵਾਂਗੇ ਤੜਕਾ। ਓਏ, ਢੱਕਣ ਵਿੱਚ ਡਿੱਗ ਗਿਆ। ਚਲੋ ਕੋਈ ਨਹੀਂ, ਕੱਢਦੇ ਆ ਤੇ ਨਾਲੇ ਫਿਰ ਸਾਡੇ ਨਾਲ ਬਣੇ ਰਹੀਓ ਸਾਡੇ ਬਲੌਗ 'ਚ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ।
ਲਓ ਜੀ, ਇੱਧਰ ਰੱਖ ਦਿੱਤੇ ਚਾਵਲ ਬੋਇਲ।
ਲਓ ਜੀ, ਇੱਧਰ ਅਸੀਂ ਰੱਖ ਦਿੱਤੇ ਆ ਗਰਮ ਗਰਮ। ਪਹਿਲਾਂ ਪਾਣੀ ਗਰਮ ਕਰ ਲਿਆ, ਉਹਦੇ ਵਿੱਚ ਜਿਹੜੇ ਭਿੱਜਣੇ ਪਾਏ ਹੋਏ ਸੀ ਚਾਵਲ ਧੋ ਕੇ ਪਾਤੇ, ਵਿੱਚ ਪਾਇਆ ਥੋੜਾ ਜਿਹਾ ਨਮਕ ਤੇ ਮਾੜਾ ਜਿਹਾ ਪਾਇਆ ਰਿਫਾਈਂਡ। ਠੀਕ ਆ ਜੀ?
ਠੀਕ ਹੈ, ਹਾਂਜੀ।
ਹੁਣ ਇਹ ਚਾਵਲ ਹੋ ਜਾਣ ਬੋਇਲ, ਹਾਫ ਬੋਇਲ, ਤੇ ਫਿਰ ਇਹਨਾਂ ਨੂੰ ਕੱਢਦੇ 70% ਜਾਂ 80% ਹੋ ਜਾਣ।
ਠੀਕ।
ਫਿਰ ਕੱਢ ਕੇ ਇਹਨਾਂ ਨੂੰ ਛਾਣਨੀ 'ਚ ਰੱਖਦੇ ਆ।
ਠੀਕ
ਜਦ ਤੱਕ ਆਪਾਂ ਖਾਂਦੇ ਆ ਖਰਬੂਜਾ।
ਤੇ ਇੱਧਰ ਦਾਦੀ ਕੱਟਦੇ ਪਏ ਆ ਖਰਬੂਜਾ।
ਹਾਂ, ਖਰਬੂਜਾ ਖਾਈਏ। ਦੇਖਦੇ ਆ ਕਿੱਦਾਂ ਦਾ ਮਿੱਠਾ ਆ, ਹਨਾ?
ਨਾ।
ਤੂੰ ਤਾਂ ਖਾਂਦੀ ਨੀ।
ਨਾ।
ਕੀ ਖਾਂਦੇ ਆ?
हम नहीं खाते। ਚਲੋ, ਖਾਓ ਫਿਰ।
ਬਹੁਤ।
ਹਾਂਜੀ।
ਹਾਂਜੀ, ਲਓ ਜੀ, ਅਸੀਂ ਹੁਣ ਇਹਨਾਂ ਨੂੰ ਚਾਵਲਾਂ ਨੂੰ ਹੁਣ ਬੋਇਲ ਕਰਕੇ ਦੇਖੋ ਜੀ, ਇਹਦੇ ਵਿੱਚ ਕੱਢ ਲਿਆ ਆ ਤੇ ਇਹ ਇੰਨੇ ਕੁ ਹੋ ਗਏ ਆ, ਇੰਨੇ ਕੁ, ਹਨਾ? ਤੇ ਜ਼ਿਆਦਾ ਨਾ ਹੋ ਜਾਣ ਕੁੱਕ। ਠੀਕ ਆ। ਤੇ ਇਹਦੇ ਵਿੱਚ ਮੈਂ ਤਾਂ ਨਹੀਂ ਪਾਇਆ ਕਿਉਂਕਿ ਛਾਣਨੀ ਦੇ ਮੋਹਰੇ ਵਿੱਚੋਂ ਨਿਕਲ ਜਾਂਦੇ ਬਾਹਰ। ਲਓ ਜੀ, ਹੁਣ ਤੁਹਾਨੂੰ ਦੱਸਦੇ ਤੜਕਾ ਕਿੱਦਾਂ ਲਾਉਣਾ ਆ। ਇਹਦੇ ਵਿੱਚ ਕੁਝ ਨਹੀਂ ਪੈਣਾ, ਜੀਰਾ, ਟਮਾਟਰ, ਪਿਆਜ਼, ਕੁਝ ਨਹੀਂ ਪੈਣਾ ਹੈਗਾ। ਬਸ ਹੁਣ ਇਹਦੇ ਵਿੱਚ ਤੇਲ ਗਰਮ ਕਰ ਲਿਆ, ਹੁਣ ਇਹਦੇ ਵਿੱਚ ਵਿੱਚ ਪਾਉਂਗੀ ਗਾਜਰਾਂ। ਵਾਹਿਗੁਰੂ ਜੀ, ਓਏ ਵਾਹਿਗੁਰੂ ਜੀ। ਠੀਕ ਹੈ ਜੀ, ਗਾਜਰਾਂ। ਇਹ ਸਾਰੀਆਂ ਧੋ ਕੇ ਰੱਖੀਆਂ ਹੋਈਆਂ ਵੀ ਕੱਟ ਕੇ। ਮੈਂ ਕਰ ਲਈਏ ਹਲਕਾ ਜਿਹਾ, ਜਦੋਂ ਸੌਫਟ ਹੋ ਜਾਣਗੀਆਂ ਫਿਰ ਇਹਦੇ ਵਿੱਚ ਪਾਵਾਂਗੇ ਚਾਵਲ। ਨਮਕ ਮੈਂ ਚਾਵਲਾਂ ਦੇ ਵਿੱਚ ਪਾਇਆ ਹੋਇਆ ਹੈ, ਠੀਕ ਆ?
ਠੀਕ ਹੈ।
ਤੇ ਇਹਦੇ ਵਿੱਚ ਪਾਵਾਂਗੇ ਆ ਫਰਾਈਡ ਰਾਈਸ ਮਸਾਲਾ, ਓਕੇ।
ਨਾ ਮਿਰਚ ਪਾਣੀ ਕੁਛ ਇਹਦੇ ਵਿੱਚ, ਜੋ ਹੈਗਾ ਹੈਗਾ ਆ। ਫਰਾਈਡ ਰਾਈਸ ਮਸਾਲਾ ਪਾਉਣਾ ਆ।
ਠੀਕ ਹੈ।
ਬਸ, ਹੋਰ ਇਸ ਤੋਂ ਐਕਸਟਰਾ ਕੋਈ ਚੀਜ਼ ਨਹੀਂ ਪੈਣੀ, ਬਸ ਏਦਾਂ ਹੀ ਬਣਾਈ ਦੀ ਫਰਾਈਡ ਰਾਈਸ।
ਕੋਈ ਵੀ ਵਿੱਚ ਕੋਈ ਇਦਾਂ ਪਿਆਜ਼ ਪਿਊਜ਼,
ਮੈਂ ਏਦਾਂ ਬਣਾਉਂਦੀ, ਬਾਕੀਆਂ ਦਾ ਨਹੀਂ ਮੈਨੂੰ ਪਤਾ ਕਿੱਦਾਂ ਬਣਾਉਂਦੇ ਆ।
ਪਿਆਜ਼ ਪਿਊਜ਼, ਟਮਾਟਰ, ਮਿਰਚਾਂ ਕੁਛ ਵੀ ਨਹੀਂ ਪੈਂਦਾ।
ਕੁਛ ਨਹੀਂ ਪੈਣਾ ਹੈਗਾ।
ਬਸ ਜੋ ਹੈਗਾ ਆ।
ਇਹ ਥੋੜੇ ਮਠਾਸ ਮਠਾਸ ਦੇ ਹੀ ਹੁੰਦੇ ਆ ਫਰਾਈਡ ਰਾਈਸ, ਨਾ ਕੋਈ ਇਸ 'ਚ ਸੌਸ, ਨਾ ਕੋਈ ਕੁਛ। ਇਹਦੇ ਚ ਸਾਰੇ ਮਸਾਲਿਆਂ ਦੇ ਵਿੱਚ ਜੋ ਵੀ ਹੈਗਾ ਆ ਨਾ ਇਹਦੇ ਵਿੱਚ ਫਰਾਈਡ ਰਾਈਸ ਮਸਾਲਾ।
ਹਾਂ, ਜੋ ਵੀ ਹੈਗਾ ਇਹਦੇ ਵਿੱਚ ਹੀ ਆ। ਆਹ ਦੇਖੋ, ਬਾਹਰ ਵੀ ਇਦਾਂ ਦੇ ਬਣੇ ਹੋਏ ਆ, ਇਦਾਂ ਦੇ ਆਪਾਂ ਬਣਾਉਣੇ ਆ।
ਬਸ ਗਾਜਰ ਤੇ ਇਹਦੇ ਵਿੱਚ ਹੈਗਾ ਆ, ਇਹਦੇ 'ਚ ਪਿਆਜ਼ ਵੀ ਕੁਛ ਨਹੀਂ ਪਾਈਦਾ, ਮੈਂ ਤਾਂ ਨਹੀਂ ਪਾਉਂਦੀ ਹੈਗੀ ਇਹਦੇ 'ਚ ਕੁਛ ਵੀ।
ਨਹੀਂ, ਇਹ 'ਚ ਪੈਂਦਾ ਹੀ ਨਹੀਂ ਫਰਾਈਡ ਰਾਈਸ।
ਬਸ ਆਹੀ ਇੰਨੇ ਕੁ ਦਾ ਸਮਾਨ ਪੈ ਕੇ ਇਹਦੇ ਨਾਲ ਬਣ ਜਾਂਦੇ। ਮੇਰੀ ਪਲਕ ਨੂੰ ਬਹੁਤ ਪਸੰਦ ਆ, ਮੈਂ ਥੋੜੇ ਹੀ ਬਣਾਏ ਆ ਚਾਵਲ ਕਿਉਂਕਿ ਮੈਨੂੰ ਨਹੀਂ ਪਸੰਦ ਹੈ।
ਠੀਕ ਆ।
ਚਲੋ ਜਿਹਨੂੰ ਪਸੰਦ ਆ ਉਹ ਤਾਂ ਖਾਵੇ। ਤੁਹਾਨੂੰ ਵੀ ਪਸੰਦ ਆ?
ਹਾਂ। ਹੈ, ਮੈਨੂੰ ਇੰਨੇ ਨਹੀਂ, ਥੋੜੇ ਬਹੁਤੇ। ਮੈਨੂੰ ਉਹ ਪਸੰਦ ਜਿਹੜੇ ਤੁਸੀਂ ਮਟਰਾਂ ਵਾਲੇ ਬਣਾਉਂਦੇ ਹੁੰਦੇ ਆ।
ਬਣਾਵਾਂਗੇ ਕਿਸੇ ਦਿਨ ਮਟਰਾਂ ਵਾਲੇ ਚੌਲ ਵੀ, ਹਨਾ।
ਮਟਰ ਪਾ ਕੇ ਜਿਹੜੇ ਬਣਾਉਂਦੇ ਹੁੰਦੇ, ਮੈਨੂੰ ਉਹ ਪਸੰਦ ਆ।
ਹਾਂ, ਤੇ ਹਲਕਾ ਜਿਹਾ ਕਰ ਲਈਏ ਤਾਂ ਕਿ ਥੋੜੀਆਂ ਰੋਸਟ ਨਹੀਂ, ਹਲਕਾ ਜਿਹਾ ਨਾ ਜੇ ਸੌਫਟ ਹੋ ਜਾਣ ਥੋੜੀਆਂ ਜਿਹੀਆਂ, ਤੇ ਬਾਅਦ ਚੋਂ ਇਹਨੂੰ ਕਰ ਲਈਏ ਭਾਂਡਿਆਂ ਨੂੰ, ਹਨਾ।
ਹਮ। ਰੋਸ। ਹਾਂ। ਹਾਂਜੀ, ਚਲੋ ਠੀਕ ਹੈ, ਫਿਰ ਮਿਲਦੇ ਆ।
ਚਲੋ ਜੀ, ਮਿਲਦੇ ਆ ਤੁਹਾਨੂੰ ਫਿਰ, ਬਣਾ ਲਈਏ। ਬਸ ਤੁਹਾਨੂੰ ਦੱਸ ਦਿੱਤਾ ਆਹ ਕੁਝ ਪੈਣਾ ਆ, ਤੇ ਉਸ ਤੋਂ ਬਾਅਦ ਜਦੋਂ ਤਿਆਰ ਹੋ ਜਾਂਦੇ ਫਿਰ ਤੁਹਾਨੂੰ ਦਿਖਾ ਦਿਆਂਗੇ।
ਹਾਂਜੀ, ਠੀਕ ਹੈ। ਠੀਕ ਹੈ।
ਸ਼ੂਗਰ ਕੱਢ ਦਿੱਤੀ, ਨਹੀਂ ਤਾਂ ਮੈਂ ਡੰਡੇ ਮਾਰ ਮਾਰ ਕੱਢਣੀ ਸੀ। ਲੋ ਜੀ,
ਕੱਢ ਦਿੱਤੀ।
ਚਾਵਲ ਖਾਓ। ਉਈ
ਹਮ।
ਬਣੇ ਆ ਭਰਾਵਾ, ਪੰਗੇ ਲੈਣ ਦੀ ਆਦਤ ਹੁੰਦੀ ਨਾ ਸਾਨੂੰ ਜਨਾਨੀਆਂ ਨੂੰ।
ਹਮ।
ਉਈ ਹੋ, ਇਹਨਾਂ ਨੂੰ ਬਹੁਤ ਜ਼ਿਆਦਾ ਨਹੀਂ ਹਿਲਾਉਣਾ ਤਾਂ ਕਿ ਇਹਨਾਂ ਦਾ ਖੋਆ ਨਾ ਬਣਾ ਦਈਏ।
ਵੂਮਨ।
ਹਲਕਾ ਜਿਹਾ ਹਿਲਾਓ, ਉਹਨਾਂ ਬਾਅਦ ਚੋਂ ਪਤਾ ਲੱਗੇ ਤਾਂ ਖੋਆ ਬਣ ਗਿਆ।
ਹੋਰ ਵਿੱਚ ਕੜਛੀਆਂ ਮਾਰ ਮਾਰ ਚੌਲਾਂ ਦੀ ਖੀਰ ਬਣਾਈ ਹੋਵੇ,
ਖਿਚੜੀ ਬਣਾਈ, ਲੋ ਪਰਾਂਠੇ ਦੀਆਂ ਫਲੀਆਂ ਪਾ ਕੇ।
ਖਿਚੜੀ ਬਣਾਈ ਹੋਵੇ। ਆਹੋ।
ਨਹੀਂ, ਬਾਅਦ ਚੋਂ ਕਹਿੰਦੇ ਖਿਚੜੀ ਖਿਚੜੀ ਫਰਾਈਡ ਖਿਚੜੀ।
ਫਰਾਈਡ ਰਾਈਸ ਖਿਚੜੀ।
ਲੋ ਜੀ, ਦੇਖੋ ਜੀ, ਕਲਰ ਚੈੱਕ ਕਰ ਸਕਦੇ ਆ ਕਿੱਡਾ ਸੋਹਣਾ।
ਫੇਰ ਕਹਿਣਾ ਹੁਣ ਨਾਲ ਮੂੰਗੀ ਦੀ ਦਾਲ ਬਣਾ ਲਓ ਖਾਣ ਲਈ।
ਹਲਕੇ ਹਲਕੇ ਹੱਥ ਨਾਲ ਇਹਨੂੰ ਹਿਲਾਓ ਤੇ ਅਬ ਇਹਦੇ ਵਿੱਚ ਪਾਵਾਂਗੇ ਫਰਾਈਡ ਰਾਈਸ ਮਸਾਲਾ।
ਹਾਂ, ਇਹ 'ਚ ਮਸਾਲਾ ਪਾ ਲਓ।
ਬਾਅਦ ਚੋਂ ਚੱਕਾਂਗੇ ਖਲਾਰਾ, ਠੀਕ ਹੈ ਜੀ।
ਪਹਿਲਾਂ ਤੁਹਾਨੂੰ ਦੇ ਦਈਏ ਰੈਸਿਪੀ।
ਹਾਂ, ਬਾਅਦ ਚੋਂ ਖਲਾਰਾ ਚੱਕਦੇ ਹਾਂ, ਬਾਅਦ ਚੋਂ ਕਿਚਨ ਕੁਚਨ ਐ ਨੀਟ ਐਂਡ ਕਲੀਨ ਕਰਦੇ ਹਾਂ।
ਹਾਂ। ਹੋਰ ਕੀ।
ਚੱਲ ਭਾਈ। ਹਾਂ, ਮੈਨੂੰ ਲੱਗਦਾ ਚਾਈਨਾ ਦੇ ਆ ਨਾ, ਚਾਈਨਾ ਦਾ ਸਾਡੀ ਚੁੱਲ੍ਹਾ ਨਹੀਂ ਹੈਗੀ, ਪਰ ਚਲ ਕੋਈ ਨਹੀਂ, ਮਸਾਲੇ ਤਾਂ ਹੈਗੇ ਆ ਨਾ, ਕੋਈ ਗੱਲ ਨੀ।
ਚਲੋ ਪਰ
ਦੇਖਾ ਤਾਂ ਹੈਗੀ ਆ ਨਾ। ਹਾਂ, ਫਰਾਈਡ ਰਾਈਸ ਹੀ ਆ, ਕੋਈ ਨਾ ਕੋਈ ਬਾਤ ਨਹੀਂ।
ਓਏ।
ਚਲੋ ਜੀ, ਪੱਲੂ ਕਹਿੰਦੀ ਚਿੱਟੇ ਚਿੱਟੇ ਨਾ ਬਣਾਇਓ, ਕਹਿੰਦੀ ਸੰਤਰੀ ਸੰਤਰੀ ਬਣਾਇਓ। ਇਹ ਤਾਂ ਮਸਾਲੇ ਦੇ ਉੱਤੇ ਡਿਪੈਂਡ ਆ ਵੀ ਕਿਹੜੀ ਕੰਪਨੀ ਦਾ ਆ।
ਹਾਂ,
ਕਈ ਕੰਪਨੀਆਂ ਦਾ ਚਿੰਗ ਦਾ ਆਉਂਦਾ ਆ, ਕਈ ਕੰਪਨੀਆਂ ਦੇ ਆਉਂਦੇ ਆ ਉਹ, ਕੋਈ ਕਿਸੇ ਦਾ ਰੰਗ ਰੈੱਡ ਰੈੱਡ ਹੁੰਦਾ ਆ, ਕਿਸੇ ਦਾ ਕੁਛ ਹੁੰਦਾ।
ਕਈਆਂ 'ਚ ਪਹਿਲੇ ਹੀ ਫੂਡ ਕਲਰ ਹੁੰਦਾ।
ਹੁਣ ਇਹਦੇ ਵਿੱਚ ਫੂਡ ਕਲਰ ਥੋੜਾ ਆਪਾਂ ਪਾ ਸਕਦੇ ਆ, ਹਨਾ।
ਹਾਂ। ਹਾਂਜੀ, ਇੱਕ ਹੀ ਮਸਾਲਾ, ਇੱਕ ਹੀ ਪੈਕਟ ਪਾਉਣਾ ਬਸ।
ਪਹਿਲਾਂ ਦੇਖ ਲੈਂਦੇ ਆ ਨਾ ਇਹਦਾ ਇੱਕ ਇੱਕ ਦਾ ਟੇਸਟ ਕਿੱਦਾਂ ਦਾ ਹੈ, ਫਿਰ ਤੇਜ਼ ਨਾ ਨਾ ਹੋ ਜਾਵੇ, ਫਿਰ ਹਾਫ ਪਾ ਲਾਂਗੇ।
ਠੀਕ ਆ।
ਪੈਕਟ ਤਾਂ ਹੈਗੇ ਆ, ਦੇਖੋ ਜੀ, ਪੈਕਟ ਤੇ ਤੇਰੇ ਮਾਸੜ ਕਿੰਨੇ ਹੀ ਲੈ ਕੇ ਆਏ ਆ ਨਾ।
ਹਾਂ, ਪੈਕਟ ਤਾਂ ਵਾਧੂ ਆ।
ਇਹ ਕੱਢ ਲੈਂਦੇ ਆ। ਸਾਰਿਆਂ ਦੀ ਹਲੇ ਵੀ ਐਕਸਪਾਇਰੀ ਡੇਟ ਹੈਗੀ ਆ ਇਹਦੀ 26।
ਉਹ ਆਉਣ ਲੱਗ ਪਈ, ਖੁਸ਼ਬੂ ਆਉਣ ਲੱਗ ਪਈ ਮਸਾਲੇ ਦੀ ਹੁਣ।
ਹਾਂ।
ਹਨਾ?
ਖੁਸ਼ਬੂ।
ਹਾਂ।
ਮੋਟੂ ਪਤਲੂ ਖੁਸ਼ਬੂ।
ਖੁਸ਼ਬੂ।
ਖੁਸ਼ਬੂ। ਚਲੋ ਦੇਖਦੇ ਹਾਂ ਜੀ ਇਹਨੂੰ।
ਮੈਂ ਪਾਈ ਅੱਜ ਰੀਲ ਮੋਟੂ ਪਤਲੂ ਵਾਲੀ ਇੱਕ।
ਹਾਂ।
ਦੀਪਿਕਾ ਦੇ ਨਾਲ।
ਚਲੋ।
ਦੀਪਿਕਾ ਨੇ ਤਾਂ ਮੇਰਾ ਨਾਮ ਹੀ ਪਾਤਾ।
ਮੋਟੂ ਪਤਲੂ।
ਹੋਰ ਕੀ।
ਚੱਲ ਹੁਣ ਜਦ ਤੱਕ ਕੌਲੀ ਚੱਕਦੇ ਨੂੰ ਜਰਾ ਟੇਸਟ ਕਰਕੇ ਦੇਖ।
ਤੇ ਓਕੇ।
ਲਓ ਜੀ, ਇੱਧਰ ਆਪਾਂ ਦੇਖਦੇ ਸੀ ਬਲੌਗ ਤੇ ਮਨਪ੍ਰੀਤ ਦੇ, ਇੱਕ ਮਿੰਟ, ਮਨਪ੍ਰੀਤ ਦੇ ਦਿਮਾਗ 'ਚ ਇੱਕ ਪਤਾ ਨਹੀਂ ਬੈਠੇ ਬੈਠੇ ਕਿੱਥੋਂ ਖਿਆਲ ਆ ਗਿਆ, ਕਹਿੰਦੀ ਜੇ ਸਾਰੇ ਬਲੌਗਰ ਮਰ ਕੇ ਉੱਪਰ ਪਹੁੰਚ ਜਾਣ ਰੱਬ ਕੋ।
ਮੰਨ ਲਓ ਸਾਰੇ ਬਲੌਗਰ ਉੱਪਰ ਚਲੇ ਗਏ ਨਾ, ਜਦੋਂ ਸਾਰੇ ਲਾਈਨ ਬਣਾਉਣੀ ਆ ਨਾ, ਧਰਮਰਾਜ ਨੇ ਕਹਿਣਾ ਖੋਲੋ ਆਪ ਆਪਣੇ ਕੈਮਰੇ ਆ, ਤੁਹਾਡੇ ਬਲੌਗ ਬਣਾਵਾਂ।
ਖੋਲੋ ਆਪਣੇ ਆਪਣੇ ਕੈਮਰੇ।
ਹਾਂਜੀ, ਮੈਂ ਬਠਿੰਡੇ ਤੋਂ, ਮੈਂ ਜਲੰਧਰ ਤੋਂ, ਮੈਂ
ਮੈਂ ਵਿਕਰਮ
ਗੁਰਦਾਸਪੁਰ ਤੋਂ।
ਮੈਂ ਕਿਹਾ ਹੋਰ ਉੱਤੇ ਜਾ ਕੇ ਪਤਾ ਲੱਗੇ ਬਾਬਾ ਜੀ ਦਾ ਆਪਣਾ ਵਲੋਗਿੰਗ ਚੈਨਲ ਵੱਖਰਾ ਖੁੱਲਾ ਹੋਵੇ ਉੱਪਰ। ਅੱਜ
ਬਾਬਾ ਜੀ ਨੇ ਆਪਣਾ ਆਪਣਾ ਵਲੋਗਿੰਗ ਚੈਨਲ ਖੋਲਿਆ ਹੋਵੇ ਤੇ ਉਹ ਕਹਿਣ ਲਾਓ ਤੁਹਾਡੇ ਸਾਰਿਆਂ ਦਾ ਮੈਂ ਬਲੌਗ ਬਣਾਉਣਾ ਹੁਣ।
ਬਾਬੇ ਕਹਿਣਾ ਆ ਜਾਓ, ਤੁਹਾਨੂੰ ਮੈਂ ਦਿੰਦਾ YouTube ਦੀ ਪੇਮੈਂਟ।
ਬਾਬਾ ਜੀ ਨੇ ਸਾਡੇ ਨਾਲ
ਬਾਬੇ ਨੇ ਮਾਰ ਮਾਰ ਕੋੜੇ
ਸਾਰੇ ਬਲੌਗਰਾਂ ਦੇ।
ਜਦੋਂ ਬਲੌਗਰ ਸਿੱਟਣੇ ਤੱਤੇ ਤੱਤੇ ਤੇਲ ਵਿੱਚ, ਫੇਰ ਪਤਾ ਲੱਗਣਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ
ਸਾਡੇ ਬਲੌਗ 'ਚ।
ਬਾਬੇ ਨੇ ਕਹਿਣਾ ਆ ਜਾਓ ਜੀ, ਸਵਾਗਤ ਆ ਸਾਡੇ।
ਨਹੀਂ, ਇੱਕ ਮਿੰਟ, ਇਹ ਤੇਰੇ ਦਿਮਾਗ 'ਚ ਕਿੱਥੋਂ ਆ ਗਿਆ ਬੈਠੇ ਬੈਠੇ ਵਲੌਗ ਦੇਖਦੇ ਦੇਖਦੇ?
ਮੈਂ ਰਸੋਈ ਵਿੱਚ ਵੀ ਕਹਿੰਦੀ
ਮੈਂ ਕਿਹਾ ਜਿੱਦਾਂ ਅਸੀਂ ਰੀਲਾਂ ਬਣਾਉਂਦੇ ਆ, ਸਾਨੂੰ ਕਿਹੜਾ ਬਾਬਾ ਜੀ ਨੇ ਆ ਜਾਓ ਕੱਢੋ ਟੇਕ ਹੁਣ ਇੱਥੇ ਕੱਢੋ।
ਕਹਿਣਾ ਆ ਜਾ, ਤੁਹਾਡੇ ਟੇਕ ਮੈਂ ਕੱਢਦਾ ਆ।
ਕਿਹੜਾ ਇੱਕ ਰੀਲ ਚਾਰ ਚਾਰ ਟੇਕ ਕੱਢਦੀ ਆ ਮੈਂ, ਤੁਹਾਡੇ ਦਾਦਾ ਟੇਕ ਕਢਾਣਾ, ਆ ਜਾਓ।
ਨਹੀਂ, ਕਹਿਣਾ ਲਵਾਵਾਂ ਤੁਹਾਡੀ YouTube ਦੀ ਮਹੀਨੇ ਬਾਅਦ ਪੇਮੈਂਟ ਆਵੇ
ਬਾਬਾ ਜੀ ਕੱਢੋ ਟੇਕ ਹੁਣ।
ਪੇਮੈਂਟ।
ਆਵੇ।
ਲਓ ਜੀ, ਦੇਖੋ ਜੀ ਕਿੱਡਾ ਯੂਨੀਕ ਖਿਆਲ ਆਇਆ ਸਾਡਾ, ਹੱਸ ਹੱਸ ਕੇ ਸਾਡੀਆਂ ਜਬਾੜਾ ਦੁਖਣ ਲੱਗ ਪਿਆ ਹੱਸ ਹੱਸ ਕੇ।
ਹਰਮਨ ਨੂੰ ਕਹਿਣਾ ਕਿੱਦਾਂ ਹਰਮਨ ਪ੍ਰਮੋਸ਼ਨ ਕਰਨੀ ਹੈ, ਹਰਮਨ ਪ੍ਰਮੋਸ਼ਨ ਨਹੀਂ ਕਰਨੀ ਹੈ। ਕਿਹੜਾ ਆ ਜਾਓ ਮੈਂ ਪ੍ਰਮੋਸ਼ਨ ਬਣਾ ਲਾ ਤੁਹਾਨੂੰ
ਚਲੋ।
ਬਾਬੇ ਨੇ ਬਲੌਗਰ ਸਭ ਤੋਂ ਪਹਿਲੀ ਲਾਈਨ 'ਚ ਖੜੇ ਕਰਨੇ ਆ ਸਾਰੇ।
ਨਵਾਂ ਬੰਦਾ।
ਸਹੀ ਗੱਲ ਆ, ਚਲੋ ਠੀਕ ਆ ਜੀ।
ਨਹੀਂ, ਬਾਬੇ ਨੇ ਕਹਿਣਾ, ਧਰਮਰਾਜ ਨੇ ਕਹਿਣਾ ਤੁਸੀਂ ਦੁਨੀਆ ਸਭ ਤੋਂ ਜ਼ਿਆਦਾ ਕਮਾਈ ਆ, ਤੁਹਾਨੂੰ ਮੈਂ ਪੁੱਛਦਾ ਆ।
ਕਹਿ ਮਾਸੀ ਜੀ ਮਾਸੀ ਹਰਮਨ ਕਹਿੰਦਾ ਮੈਂ ਪ੍ਰਮੋਸ਼ਨ ਹੀ ਨਵੇਂ ਬੰਦੇ ਚਾਹੀਦੇ, ਬਾਬਾ ਜੀ ਨੇ ਕਹਿਣਾ ਆਇਆ ਮੇਰੇ ਨਾਲ ਬਣਾ ਲਾ ਨਵਾਂ ਬੰਦਾ।
ਚਲੋ ਪਹਿਲਾਂ
ਬਾਬਾ ਜੀ ਨੇ ਨਹੀਂ, ਧਰਮਰਾਜ ਨੇ, ਇਹ ਧਰਮਰਾਜ ਕੋ ਜਾਣਾ, ਧਰਮਰਾਜ ਨੇ ਕਹਿਣਾ, ਧਰਮਰਾਜ ਵੀ ਬਾਬਾ ਹੀ ਆ। ਚਲੋ ਠੀਕ ਆ ਜੀ, ਦੇਖਦੇ ਆ ਜੀ ਅੱਗੇ ਬਲੌਗ ਜੀ, ਇਹ ਤਾਂ ਗੱਲਾਂ ਮੁੱਕਣੀਆਂ ਨਹੀਂ ਸਾਡੀਆਂ। ਆ ਕੁੜੀ ਕੀ ਕਹਿੰਦੀ ਆ? ਕਹਿੰਦੀ ਮੈਂ ਬਾਬਾ ਉੱਥੇ ਧਰਮਰਾਜ ਨੂੰ ਜਾ ਕੇ ਕਹਿਣਾ ਆਪਣੇ ਝੋਟੇ ਤੇ ਬਹਿ ਕੇ ਮੈਨੂੰ ਇੱਕ ਟੇਕ ਕੱਢ ਲੈਣ ਦੇ।
ਸ਼ਾਇਦ ਮੇਰੀ ਵੀਡੀਓ ਮਿਲੀਅਨ ਚੱਲ ਜਵੇ।
ਬਾਬੇ ਬਾਨੇ ਧਰਮੇ ਨੇ ਕਹਿਣਾ ਤੈਨੂੰ ਤਾਂ ਮਿਲੀਅਨ ਚ ਮੈਂ ਭੇਜ ਦਾਂ।
ਮੈਂ ਕਹਿਣਾ ਬਾਬਾ ਜੀ, ਇੱਕ ਵੀਡੀਓ ਬਣਾਉਣ ਦਾ ਬਸ ਝੋਟੇ ਦੇ ਸਿੰਘ ਫੜ ਕੇ।
ਚਲੋ ਠੀਕ ਹੈ ਜੀ, ਮਿਲਦੇ ਆ ਜੀ ਫਿਰ।
ਤੇ ਇੰਸਟਾਗ੍ਰਾਮ ਵਾਲੀਆਂ ਨੇ ਬਾਬਾ ਨੂੰ ਨੱਚਣ ਲਾ ਦੇਣ ਉੱਪਰ।
ਹਾਂ, ਧਰਮਰਾਜ ਨੂੰ ਲਾ ਦੇਣਾ ਨੱਚਣ, ਹਨਾ? ਯਾਨੀ ਕਹਿਣਾ ਯਮ ਹੈ ਹਮ। ਅੱਗੇ ਫਿਲਮਾਂ 'ਚ ਬਹੁਤ ਦਿਖਾਉਂਦੇ ਧਰਮਰਾਜ ਕਈ ਕੁਝ ਕਰਦਾ।
ਜੀ, ਮੇਰੇ ਸਿਰ 'ਚ।
ਮੈਂ ਕਿਹਾ ਫਿਲਮਾਂ 'ਚ ਅੱਗੇ ਬਹੁਤ ਕੁਝ ਦਿਖਾਉਂਦੇ ਆ, ਬਾਬਾ ਜਿਹੜਾ ਧਰਮਰਾਜ ਹੁੰਦਾ ਬਹੁਤ ਕੁਝ ਕਰਦਾ ਆ। ਚਲੋ ਠੀਕ ਹੈ ਜੀ, ਮਿਲਦੇ ਆ ਜੀ, ਸਾਡੇ ਬਲੌਗ ਨਾਲ ਬਣੇ ਰਹੀਓ।
ਕਹਿਣਾ ਸਭ ਤੋਂ ਮਹਾਨ ਕੰਮ ਤਾਂ ਬਲੌਗਰ ਕਰਕੇ ਆਏ।
ਠੀਕ ਹੈ ਜੀ।
ਸਜ਼ਾ ਬਾਅਦ ਚੋਂ।
ਚਲੋ ਠੀਕ ਹੈ ਜੀ, ਪੀਓ ਚਾਹ, ਸਿਰ ਦੁਖਣ ਲੱਗ ਪਿਆ ਮੇਰਾ ਵੀ ਹੱਸ ਹੱਸ ਕੇ। ਇੱਧਰ ਆ ਗਈ ਆ ਜੀ ਸਾਡੀ ਹੁਣ ਦੁਪਹਿਰ ਦੀ ਰੋਟੀ, ਤੇ ਦੁਪਹਿਰ ਦੀ ਰੋਟੀ ਦੇ ਵਿੱਚ ਮਨਪ੍ਰੀਤ ਨੇ ਖਾਣੀ ਰੋਟੀ ਤੇ ਅਸੀਂ ਖਾਵਾਂਗੇ ਜੀ ਛੋਲੇ ਜਿਹੜੇ ਆਪਣੇ ਬਣਾਏ, ਉਹਨਾਂ ਨਾਲ ਸਮੋਸੇ। ਲਓ ਜੀ, ਇਹ ਸਮੋਸੇ।
ਇਦਾਂ ਨਹੀਂ ਰੱਖੀ।
ਨਹੀਂ, ਮੈਂ ਰੱਖਣਾ ਨਹੀਂ ਪੁੱਤ ਥੱਲੇ, ਮੈਂ ਰੱਖਣ ਨਹੀਂ ਸੀ ਲੱਗਾ, ਮੈਂ ਰੱਖਣ ਨਹੀਂ ਸੀ ਲੱਗਾ, ਮੈਂ ਵੈਸੇ ਹੀ ਦਿਖਾਇਆ। ਚਲੋ।
ਲਓ ਜੀ, ਆਜੋ, ਖਾ ਲਓ ਛੋਲੇ।
ਖਾ ਲਓ ਜਿੰਨੇ ਖਾਣੇ, ਸਾਡੇ ਘਰ ਆ ਕੇ ਖਾ ਸਕਦਾ ਜੀ। ਚਲੋ ਜੀ, ਚਲੋ ਠੀਕ ਹੈ ਜੀ, ਮਿਲਦੇ ਆ ਜੀ। ਹੁਣ ਖਾ ਲਈਏ ਆਰਾਮ ਨਾਲ ਪਹਿਲਾਂ।
ਸਾਡੇ ਬਲੌਗ ਦੇ ਨਾਲ।
ਹੋਰ ਹੋਰ ਬਣੇ ਰਹੀਓ ਬਲੌਗ ਨਾਲ ਦੇ। ਹਾਂਜੀ, ਲਓ ਜੀ, ਇੱਧਰ ਹੋ ਰਹੀ ਹੈ ਜੀ ਹੁਣ ਰੋਟੀ ਪਾਣੀ ਤਿਆਰੀ। ਆਪਾਂ ਬਲੌਗ ਨਹੀਂ ਬਣਾਇਆ ਦੁਪਹਿਰ ਦੀ ਰੋਟੀ ਤੋਂ ਬਾਅਦ, ਕਿਉਂਕਿ ਸਾਡੇ ਕੋਲ ਟਾਈਮ ਹੀ ਨਹੀਂ ਲੱਗਾ ਹੈਗਾ। ਤੇ ਲਓ ਜੀ, ਇੱਧਰ ਲੱਗ ਰਿਹਾ ਤੜਕਾ ਪਨੀਰ ਨੂੰ।
ਯਾਰ, ਪਨੀਰ ਵਾਲੇ ਕੱਟੇ।
ਲਓ ਜੀ, ਪਨੀਰ, ਸ਼ਿਮਲਾ ਮਿਰਚ।
ਆਟਾ ਕੱਢ ਲਵਾਂਗੇ ਨਾਲ ਹੀ।
ਹੋਰ?
ਲਾ ਲੂੰਗੀ ਨਾ ਮੈਂ।
ਤੇ ਤੁਸੀਂ ਬਣਾਓ ਫਿਰ, ਮੈਂ ਮਾੜਾ ਜਿਹਾ ਇੱਕ ਬੰਦੇ ਨੂੰ ਪੇਮੈਂਟ ਫੜਾਣੀ ਆ, ਫੜਾ ਕੇ ਆਇਆ। ਓਕੇ ਓਕੇ ਜੀ, ਟਾਈਮ ਹੋ ਗਿਆ 8:30 ਤੇ ਮੈਂ ਗਿਆ ਸੀ ਕੰਮ ਇੱਕ ਤੇ ਉੱਥੋਂ ਆ ਗਿਆ ਤੇ ਇੱਧਰ ਸਬਜ਼ੀ ਵੀ ਗਈ ਆ ਜੀ ਪੂਰੀ ਬਣ।
ਹੋਰ ਦੇਖ ਸਕਦੇ।
ਕਿਆ ਬਾਤ ਹੈ, ਸਬਜ਼ੀ ਵਾਲੇ ਦਾ ਵੱਟ ਕੱਢੇ ਆ। ਬਹੁਤ ਹੀ ਵਧੀਆ ਰੰਗ ਸਬਜ਼ੀ ਦਾ। ਤੇ ਚਲੋ ਹੁਣ ਤੁਸੀਂ ਰੋਟੀ ਬਣਾਉਣ ਲੱਗੇ?
ਮੈਂ ਹੁਣ ਫੁਲਕੇ ਵੀ ਲਾ ਲਵਾਂ ਮੈਂ।
ਲਾਓ ਲਾਓ, ਚਲੋ ਠੀਕ ਆ, ਫਿਰ ਖਾਣ ਲੱਗੇ ਮਿਲਦੇ ਆ ਤੇ ਫਿਰ ਕਰਦੇ ਆ ਬਲੌਗ the and ਆਪਾਂ। ਜੀ, ਇੱਧਰ ਆ ਗਈ ਆ ਜੀ ਸਾਡੀ ਰੋਟੀ ਤੇ ਲੱਗੇ ਆ ਜੀ ਆਪਾਂ ਰੋਟੀ ਖਾਣ ਪਨੀਰ ਦੀ ਸਬਜ਼ੀ ਦੇ ਨਾਲ। ਤੇ ਚਲੋ ਅੱਜ ਵੀ ਬਲੌਗ ਪਤਾ ਨਹੀਂ ਕਿੱਡਾ ਕੁ ਬਣਿਆ, ਦੇਖਿਆ ਨਹੀਂ ਹੈਗਾ ਅੱਜ ਕੀ ਬਣਿਆ ਕੀ ਨਹੀਂ ਬਣਿਆ। ਚਲੋ ਜਿੱਡਾ ਵੀ ਬਣਿਆ ਓਡਾ ਕੀ ਆਪਾਂ ਕਰੋ ਐਂਡ।
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਤੇ ਸਾਨੂੰ ਸਪੋਰਟ ਕਰਿਓ ਤੇ ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ ਇੱਕ ਵਧੀਆ ਜਿਹਾ। ਠੀਕ ਆ, ਚਲੋ ਜੀ, ਮਿਲਦੇ ਆ ਕੱਲ ਇੱਕ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.